ਸਾਧ ਸੰਗਤ, ਤਾਈਓ ਉੱਚੀ ਜਗ੍ਹਾ ਤੇ ਅੱਜ ਵੀ ਗੁਰੂ ਨਾਨਕ ਵਿਰਾਜਮਾਨ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਗੁਰੂ ਨਾਨਕ ਸਾਹਿਬ ਦਾ ਹੈ। ਅਸੀਂ ਐਵੇਂ ਵਖਰੇਵੇਂ ਪਾ ਕੇ ਐਦਾਂ ਦਾ ਪ੍ਰਚਾਰ ਨਾ ਕਰੀਏ ਵੀ ਡੇਰਿਆਂ ਚੋਂ ਜੀ ਗੁਰੂ ਗ੍ਰੰਥ ਸਾਹਿਬ ਚੁਕਾ ਦਿਓ, ਫਿਰ ਪੱਲੇ ਨਹੀਂ ਕੋਈ ਚੀਜ਼ਾਂ ਰਹਿਣੀਆਂ। ਇੰਨੇ ਕੱਟੜ, ਇੰਨੇ ਸਖਤ ਨਾ ਬਣੀਏ। ਮੈਂ ਤਾਂ ਕਈ ਵਾਰ ਕਹਿੰਦਾ ਹੁੰਦਾ, ਇੰਨਾ ਪ੍ਰਚਾਰ ਸਿੱਖ ਕੌਮ ਦਾ, ਲੱਖਾਂ ਰੁਪਈਆ ਖਰਚਿਆ ਜਾ ਰਿਹਾ, ਅਰਬਾਂ ਰੁਪਈਆ ਖਰਚਿਆ ਜਾ ਰਿਹਾ। ਮਾਫ ਕਰਿਓ, ਅਸੀਂ ਦੂਜਿਆਂ ਨੂੰ ਤਾਂ ਸਿੱਖ ਕੀ ਬਣਾਉਣਾ ਸੀ, ਸਾਡੇ ਆਪਣੇ ਸਾਡੇ ਕੋਲੋਂ ਰੁੱਸ ਕੇ ਭੱਜ ਗਏ। ਅੱਜ ਸੋਚਣ ਦੀ ਲੋੜ ਹੈ। ਤੁਸੀਂ ਦੂਜਿਆਂ ਨੂੰ ਤਾਂ ਕੀ ਸਿੱਖੀ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਲਿਆਉਣਾ ਸੀ, ਅਸੀਂ ਆਪਣੇ ਭਜਾ ਦਿੱਤੇ ਆ ਬੋਲ ਬੋਲ ਕੇ, ਆ ਵੀ ਸਾਡਾ ਨਹੀਂ ਹੈ ਜੀ, ਆ ਵੀ ਮਨਮਤ ਹੈ ਜੀ, ਆ ਵੀ ਮਨਮਤ ਹੈ, ਐਦਾਂ ਕਹਿ ਕਹਿ ਕੇ ਭਜਾ ਤੇ। ਮੈਂ ਇੱਕ ਗੁਰਦੁਆਰੇ katha ਕਰਨ ਗਿਆ, ਉਹ ਹੋਰ katha ਵਾਚਕਾਂ ਨੂੰ ਵੀ ਸੱਦਦੇ ਨੇ, ਉੱਥੇ ਵੱਡਾ ਬੋਰਡ ਲਾਇਆ, ਉੱਤੇ ਉਹਨੇ 20 25 20 ਕੁ ਗੱਲਾਂ ਲਿਖੀਆਂ ਨੇ, ਸਭ ਨੂੰ ਪੜ੍ਹਾਉਂਦੇ ਤੇ ਪੜ੍ਹਾ ਕੇ ਪੁੱਛਦੇ, ਕਹਿੰਦੇ ਜੀ ਠੀਕ ਲਿਖਿਆ? ਜਿਹੜਾ ਕੀਰਤਨੀਆ katha ਵਾਚਕ ਕਵੇ ਠੀਕ ਨਹੀਂ ਲਿਖਿਆ, ਉਹਨੂੰ ਦੁਬਾਰਾ ਨਹੀਂ ਸੱਦਦੇ। ਉਹਨਾਂ ਮੈਨੂੰ ਵੀ ਪੜ੍ਹਾਇਆ, ਕਹਿੰਦੇ ਭਾਈ ਸਾਹਿਬ ਠੀਕ ਲਿਖਿਆ? ਆ ਵੀ ਕਰਨਾ ਮਨਮਤ ਹੈ, ਆ ਵੀ ਕਰਨਾ ਮਨਮਤ ਹੈ, ਆ ਵੀ ਮਨਮਤ ਹੈ, ਆ ਵੀ ਮਨਮਤ ਹੈ, ਆ ਵੀ ਸਿੱਖ ਨੇ ਨਹੀਂ ਕਰਨਾ, ਆ ਵੀ ਸਿੱਖ ਨੇ ਨਹੀਂ ਕਰਨਾ। ਚੰਗੀਆਂ ਗੱਲਾਂ ਲਿਖੀਆਂ ਸੀ। ਚਲੋ ਉਹ ਪੜ੍ਹਨ ਤੋਂ ਬਾਅਦ ਮੈਨੂੰ ਕਹਿੰਦੇ ਜੀ ਠੀਕ ਲਿਖਿਆ? ਮੈਂ ਕਿਹਾ ਜੀ ਲਿਖਿਆ ਤਾਂ ਠੀਕ ਹੈ, ਪਰ ਇੱਕ ਗੱਲ ਇਹਦੇ 'ਚ ਹੋਰ ਲਿਖ ਦਿਓ। ਕਹਿੰਦੇ ਕਦੇ ਕਿਸੇ ਹੋਰ ਨੇ ਤਾਂ ਕਿਹਾ ਨਹੀਂ ਜੀ, ਕਈਆਂ ਦੇ ਨਾਮ ਲਏ ਉਹਨੇ। ਕਹਿੰਦੇ ਕਦੇ ਕਿਸੇ ਹੋਰ ਨੇ ਤਾਂ ਕਿਹਾ ਨਹੀਂ। ਮੈਂ ਕਿਹਾ ਚਲੋ ਨਹੀਂ ਕਿਹਾ, ਮੇਰੀ ਗਲਤੀ ਸਮਝ ਲਿਓ, ਪਰ ਇਹਦੇ ਵਿੱਚ ਇੱਕ ਗੱਲ ਥੱਲੇ ਹੋਰ ਲਿਖ ਦਿਓ। ਜੇ 20 ਗੱਲਾਂ ਲਿਖੀਆਂ, ਆਹ ਵੀ ਨਹੀਂ ਕਰਨਾ, ਆਹ ਵੀ ਨਹੀਂ ਕਰਨਾ, ਆਹ ਵੀ ਨਹੀਂ ਕਰਨਾ, ਆਹ ਵੀ ਮਨਮਤ ਹੈ, ਇੱਕ ਗੱਲ ਥੱਲੇ ਲਿਖ ਦਿਓ ਵੀ ਸਿੱਖ ਨੇ ਕਰਨਾ ਕੀ ਹੈ। ਜਿੱਦਣ ਜੋ ਉਹ ਪਤਾ ਲੱਗ ਗਿਆ ਨਾ ਵੀ ਕਰਨਾ ਕੀ ਹੈ, ਉਦਣ ਜੋ ਨਹੀਂ ਕਰਨਾ ਉਹਦੇ ਟਾਈਮ ਹੀ ਨਹੀਂ ਬਚਣਾ। ਇਹ ਤਾਂ ਲਿਖ ਦਿਓ ਕਰਨਾ ਕੀ ਹੈ। ਮਨਮਤ ਤਾਂ ਲਿਖ ਦਿੱਤੀ ਵੀ ਆ ਵੀ ਮਨਮਤ ਹੈ, ਗੁਰਮਤ ਵੀ ਲਿਖ ਦਿਓ ਥੱਲੇ। ਇਹ ਤਾਂ ਲਿਖ ਦਿਓ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਰੋਜ਼ ਉੱਠ ਕੇ waheguru ਕਵੇ। ਭਾਈ ਜੋ ਨਹੀਂ ਕਰਨਾ ਉਹਲੇ ਟਾਈਮ ਹੀ ਨਹੀਂ ਬਚਣਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ amritsar ਨਹਾਵੇ। ਫਿਰ ਚੜ੍ਹੇ ਦਿਵਸ ਕੀ ਕਰੇ? gurbani ਗਾਵੇ। ਗੁਰੂ ਦੀ ਬਾਣੀ ਦੀ ਗੱਲ ਹੈ। ਸਾਧ ਸੰਗਤ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਜੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਡਿਆਈ ਕੀਤੀ, ਸਾਧ ਸੰਗਤ ਆਪਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਵੇਖਣਾ ਚਾਹੀਦਾ, ਆਪਾਂ ਨੂੰ ਚਿੱਤ ਜੋੜ ਕੇ ਗੁਰੂ ਨਾਨਕ ਦੀ ਵਡਿਆਈ 'ਚ ਕਹਿਣਾ ਚਾਹੀਦਾ। ਇੱਕ ਵਾਰ ਸਾਰੇ ਕਹੋ, ਫਿਰ ਆਪਾਂ ਅੱਗੇ ਥੋੜ੍ਹੀ ਜਿਹੀ katha ਹੋਰ ਤੋਰਾਂਗੇ। ਮਿਲ ਕੇ ਪਿਆਰ ਨਾਲ ਕਹੋ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ। ਗੱਜ ਕੇ ਆਖੋ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ।
ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ, ਕਹੋ ਨਾਨਕ। ਗੱਜ ਕੇ ਕੋਈ ਨਾਉ ਨਾ, ਕਹੋ ਨਾਨਕ, ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ, ਕਹੋ ਵਾਹ ਵਾਹ, ਕੋਈ ਨਾਉ ਨਾ ਜਾਣੈ, ਕਹੋ ਨਾਨਕ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਇੱਕ ਸਾਧ ਸੰਗਤ ਮੈਂ ਕਾਦਰਾਬਾਦ ਦੀ katha ਇੱਕ ਵਾਰ ਸੁਣਾਈ, ਤਾਂ ਮੈਂ ਉਹ katha ਜੋੜ ਕੇ ਨਾ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ, ਮੇਰੇ ਧਿਆਨ 'ਚ ਨਹੀਂ ਸੀ, ਇੰਨਾ ਪੜ੍ਹਿਆ ਨਹੀਂ, ਮੈਂ ਸੁਣਾ ਦਿੱਤੀ ਬਾਠ ਸਾਹਿਬ ਤੋਂ। ਅੱਜ ਮੈਂ ਧਰਤੀ ਦੇ ਦਰਸ਼ਨ ਕੀਤੇ, ਅੱਜ ਉਹ ਬੋਹੜ ਦੇ ਦਰਖਤ ਦੇ ਦਰਸ਼ਨ ਕੀਤੇ। ਜਿਵੇਂ ਜਿਵੇਂ ਉਹ ਹਰਾ ਹੋ ਰਿਹਾ, ਤਿਵੇਂ ਤਿਵੇਂ ਸਾਧ ਸੰਗਤ ਨਗਰ ਵੱਧਦਾ। ਅੱਜ ਉਹ katha ਮੈਨੂੰ ਇੱਥੇ ਆ ਕੇ ਸਮਝ ਆਈ ਜੇ ਦਰਸ਼ਨ ਕੀਤੇ। ਇਸ ਲਈ ਜਿਹੜੀ katha ਸੁਣਾਉਣੀ ਚਾਹੀਦੀ, ਵੈਸੇ ਸਾਨੂੰ ਚਾਹੀਦਾ ਵੀ ਉਸ ਜਗ੍ਹਾ ਉੱਤੇ ਜਾ ਕੇ ਦਰਸ਼ਨ ਕਰਕੇ ਚੰਗੀ ਤਰ੍ਹਾਂ ਸਮਝ ਕੇ ਫਿਰ ਉਹਨੂੰ ਸੁਣਾਈਏ, ਉਹਦਾ ਪ੍ਰਭਾਵ ਜ਼ਿਆਦਾ ਪੈਂਦਾ। ਅੱਜ ਮੈਂ ਇੱਥੇ ਦਰਸ਼ਨ ਕੀਤੇ ਨੇ। ਤੁਸੀਂ ਭਾਗਾਂ ਵਾਲੇ ਹੋ ਜਿਹੜੇ ਆਉਂਦੇ ਹੋ, ਪਰ ਇੱਕੋ ਹੀ ਬੇਨਤੀ ਹੈ, ਨਾਮ ਜਪਣਾ ਸ਼ੁਰੂ ਕਰੋ। ਕਿਸੇ ਬੰਦੇ ਦਾ ਉਧਾਰ ਨਾਮ ਤੋਂ ਬਗੈਰ ਨਹੀਂ ਹੋਣਾ। ਆਪੋ ਆਪਣੇ ਘਰਾਂ ਵਿੱਚ ਜਪੋ, ਤੁਹਾਡੇ ਘਰ ਦਾ এনवायरमेंਟ ਆਪੇ ਚੇਂਜ ਹੋ ਜਾਏਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ। ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਪਤਾ ਲੱਗਾ ਨਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਚੌਥਾ ਪਾਤਸ਼ਾਹ ਬਣੇ ਨੇ, ਉਹਨਾਂ ਨੂੰ ਕਿਸੇ ਨੇ ਦੱਸਿਆ, ਕਹਿੰਦੇ ਬਾਬਾ ਜੀ ਹੁਣ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਪਤਾ ਕੌਣ ਬੈਠੇ ਨੇ? ਬਾਬਾ ਸ਼੍ਰੀ ਚੰਦ ਸਾਹਿਬ ਪੁੱਛਦੇ, ਕਹਿੰਦੇ ਕੌਣ ਬੈਠੇ ਨੇ? ਕਹਿੰਦੇ ਜੀ ਕੋਈ ਘੁੰਗਣੀਆਂ ਵੇਚਣ ਵਾਲਾ ਸੀ, ਬਚਪਨ ਵਿੱਚ ਮਾਂ ਪਿਓ ਮੁੱਕ ਗਏ, ਗੋਇੰਦਵਾਲ ਸਾਹਿਬ ਆ ਕੇ ਸੇਵਾ ਕੀਤੀ, ਬੁੱਢੀ ਨਾਨੀ ਨਾਲ ਕੁੱਲੀ ਵਿੱਚ ਰਹਿੰਦੇ ਰਹੇ, ਘੁੰਗਣੀਆਂ ਵੇਚਦਾ ਰਿਹਾ। ਉਹਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਆਪਣਾ ਦਾਮਾਦ ਬਣਾ ਲਿਆ ਤੇ ਹੁਣ ਤਾਂ ਗੁਰੂ ਨਾਨਕ ਦੇ ਤਖਤ ਦਾ ਮਾਲਕ ਬਣਾ ਦਿੱਤਾ। ਹੁਣ ਗੁਰੂ ਨਾਨਕ ਸਾਹਿਬ ਦੇ ਤਖਤ ਦਾ ਮਾਲਕ ਉਸ ਭਾਈ ਜੇਠੇ ਨੂੰ ਗੁਰੂ ਰਾਮਦਾਸ ਬਣਾ ਦਿੱਤਾ। ਇੰਨੀ ਗੱਲ ਸੁਣ ਕੇ ਬਾਬਾ ਸ਼੍ਰੀ ਚੰਦ ਸਾਹਿਬ ਆਪਣੇ ਸੇਵਕਾਂ ਨੂੰ ਕਹਿੰਦੇ ਚਲੋ ਭਾਈ ਜਾ ਕੇ ਵੇਖੀਏ ਘੁੰਗਣੀਆਂ ਵੇਚਣ ਵਾਲਾ ਐਡੇ ਵੱਡੇ ਤਖਤ ਦਾ ਮਾਲਕ ਕਿਵੇਂ ਬਣ ਗਿਆ। ਯਤੀਮ ਅਨਾਥ ਜਿਹਨੂੰ ਲੋਕ ਕਹਿੰਦੇ ਸੀ ਐਡੇ ਵੱਡੇ ਤਖਤ ਦਾ ਮਾਲਕ ਕਿਵੇਂ ਹੋ ਗਿਆ? ਕਿਉਂਕਿ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਪਤਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਕਲਯੁਗ ਪਰਮਾਨ ਨਾਨਕ ਗੁਰ, ਵੱਡਾ ਤਖਤ ਵੱਡੀ ਗੱਦੀ ਹੈ। ਔਰ ਸਾਧ ਸੰਗਤ, ਮੈਂ ਪਹਿਲਾਂ ਵੀ ਕਿਹਾ, ਇੱਕ ਵੀ ਇਤਿਹਾਸ ਵਿੱਚ ਕੋਈ ਸਤਰ ਦਿਖਾ ਦਿਓ ਜਿੱਥੇ ਵਿਰੋਧ ਕੀਤਾ ਹੋਵੇ ਉਹਨਾਂ ਨੇ। ਵਿਰੋਧ ਨਹੀਂ ਕੀਤਾ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜਾਣਦੇ ਸੀ। ਬਾਬਾ ਸ਼੍ਰੀ ਚੰਦ ਸਾਹਿਬ ਦੇ ਮੱਤ ਤੇ ਕਟਾਕਸ਼ ਕਰਨੀ ਗੁਰੂ ਨਾਨਕ ਤੇ ਕਰਨੀ ਹੈ। ਪਤਾ ਕਿਉਂ? ਫਿਰ ਕੋਈ ਤੁਹਾਨੂੰ ਸਵਾਲ ਕਰ ਸਕਦਾ ਹੈ ਕਿ ਜੇ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਸੱਜਣ ਠੱਗ ਨੂੰ ਸੰਤ ਬਣਾ ਸਕਦਾ ਹੈ, ਕੋਡੇ ਰਾਖਸ਼ ਨੂੰ ਇਨਸਾਨੀਅਤ ਦੇ ਸਕਦਾ ਹੈ, ਤਾਂ ਸੱਜਣੋਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਤਾਂ ਪੂਰੇ ਸੀ। ਉਹ ਤਾਂ ਮਾੜਾ ਜਿਹਾ ਕਹਿੰਦੇ ਤਾਂ ਕੀ ਬਾਬਾ ਸ਼੍ਰੀ ਚੰਦ ਸਾਹਿਬ ਫਿਰ ਉੱਧਰ ਨਾ ਤੁਰਦੇ ਜਿੱਧਰ ਗੁਰੂ ਨਾਨਕ ਕਹਿੰਦੇ। ਜਿੱਧਰ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਤੋਰਿਆ ਉਹ ਵੀ ਗੁਰੂ ਨਾਨਕ ਦੀ ਮਰਜ਼ੀ ਹੈ। ਜੇ ਬਾਬਾ ਸ਼੍ਰੀ ਚੰਦ ਸਾਹਿਬ ਇਸ ਰਾਹ ਤੇ ਚੱਲੇ, ਇਹ ਮਤ ਤੋਰਿਆ, ਉਦਾਸੀ ਮਤ ਸ਼ੁਰੂ ਕੀਤਾ, ਸਾਧ ਸੰਗਤ ਇਹ ਵੀ ਗੁਰੂ ਨਾਨਕ ਦੀ ਮਰਜ਼ੀ ਨਾਲ ਹੋਇਆ। ਗੁਰੂ ਨਾਨਕ ਦੀ ਮਰਜ਼ੀ ਤੋਂ ਬਾਹਰ ਨਹੀਂ ਹੋ ਸਕਦਾ ਕੁਛ। ਗੁਰੂ ਨਾਨਕ ਦੇ ਹੁਕਮ ਤੋਂ ਬਾਹਰ ਨਹੀਂ ਕੁਝ ਹੋ ਸਕਦਾ। ਇਹ ਸਭ ਕੁਝ ਉਹਨਾਂ ਦੇ ਹੁਕਮ, ਜਿਹਦੇ ਹੁਕਮ ਵਿੱਚ ਪੂਰੀ ਧਰਤੀ ਘੁੰਮਦੀ ਹੋਵੇ ਉਹਦਾ ਹੁਕਮ ਕਿੱਥੇ ਕਿੱਥੇ ਨਹੀਂ ਚੱਲ ਸਕਦਾ। ਸਾਨੂੰ ਥੋੜੀ ਜਿਹੀ ਸੰਜੀਦਗੀ ਨਾਲ ਔਰ ਫਰਾਕ ਦਿਲੀ ਨਾਲ ਗੁਰਮਤ ਨੂੰ ਵਿਚਾਰਨ ਦੀ ਲੋੜ ਹੈ। ਗੁਰਮਤ ਨੂੰ ਇੰਨੀ ਛੋਟੀ ਨਾ ਕਰੋ ਕਿ ਉਹਦੇ ਵਿੱਚ ਅਸੀਂ ਸਮਾ ਨਾ ਸਕੀਏ। ਮੈਨੂੰ ਇੱਕ ਬੰਦਾ ਕਹਿੰਦਾ ਜੀ ਮੈਨੂੰ ਕਿਸੇ ਨੇ ਮੰਦਿਰ ਵਿੱਚ katha ਬੁੱਕ ਕਰਾਤੀ ਅੱਜ ਤੋਂ 15 ਸਾਲ ਪਹਿਲਾਂ। ਅੱਛਾ, ਉਹ ਮੰਦਿਰ ਵਾਲਿਆਂ ਨੇ ਬੋਰਡ ਲਾਤੇ ਵੀ ਦੰਡੀ ਸਵਾਮੀ ਮੰਦਿਰ ਹੈ ਜੀ, ਉੱਥੇ ਭਾਈ ਸਰਬਜੀਤ ਸਿੰਘ katha ਕਰਨ ਆ ਰਹੇ ਆ। ਰੌਲਾ ਪੈ ਗਿਆ, ਉਹ ਕੁਝ ਚੱਲਿਆ, ਇੰਨਾ ਰੌਲਾ ਪਿਆ, ਉਹ ਬੰਦੇ ਪਹੁੰਚ ਗਏ, ਕਹਿੰਦੇ ਜੀ ਤੁਸੀਂ ਹੁਣ ਮੰਦਰਾਂ 'ਚ katha ਕਰੋਗੇ, ਤੁਸੀਂ ਹੁਣ ਸਿੱਖੀ ਛੱਡ ਦਿੱਤੀ, ਤੁਸੀਂ ਆਹ ਕਰਨ, ਪੈਸਿਆਂ ਦੀ ਖਾਤਰ ਇਹਨਾਂ ਨੂੰ ਜਿੱਥੇ ਮਰਜ਼ੀ ਲੈ ਜਾਓ। ਆ ਫੇਸਬੁੱਕ ਤੇ ਗਾਲਾਂ ਸੁਣ ਲਿਆ ਕਰੋ, ਪੜ੍ਹ ਲੈਂਦੇ ਆ ਤੁਸੀਂ। ਮੈਨੂੰ ਪਤਾ ਆ ਮੈਂ ਬੋਲਣਾ, ਇਹਦੇ ਬਦਲੇ ਵੀ ਮੈਨੂੰ ਗਾਲਾਂ ਮਿਲਣੀਆਂ ਨਾ ਕਈ ਫੇਸਬੁੱਕ ਤੇ, ਕਿਉਂਕਿ ਉਹ ਲੋਕਾਂ ਦੀ ਆਦਤ ਬਣ ਗਈ ਤਾਂ। ਰੌਲਾ ਪਾਉਣ ਲੱਗ ਪਿਆ, ਕਹਿੰਦੇ ਜੀ ਹੁਣ ਮੰਦਰਾਂ 'ਚ katha ਕਰੋਗੇ, ਹੁਣ ਤੁਸੀਂ ਮੰਦਰ 'ਚ ਜਾਓਗੇ, ਲਓ ਜੀ ਹੁਣ ਪੈਸਿਆਂ ਦੀ ਖਾਤਰ ਜਿੱਥੇ ਮਰਜ਼ੀ ਲੈ ਜਾਓ ਇਹਨਾਂ ਨੂੰ। ਲੋਕ ਸਾਨੂੰ ਫਿਰ ਪਤਾ ਨਹੀਂ ਕੀ ਕੀ ਭੰਡ ਭਾਟੜੇ ਐਦਾਂ ਦੇ ਸ਼ਬਦ ਵਰਤਦੇ।
ਅੱਛਾ ਚਲੋ, ਜਦੋਂ ਜ਼ਿਆਦਾ ਰੌਲਾ ਪੈ ਗਿਆ, ਮੈਂ ਪ੍ਰਬੰਧਕਾਂ ਕੋਲੋਂ ਮਾਫੀ ਮੰਗ ਲਈ, ਭਾਈ ਅਸੀਂ ਕਿਸੇ ਕਾਰਨ ਕਰਕੇ ਮੈਂ ਬਾਹਰ ਜਾਣਾ। ਇਹ ਥੋੜੀ ਦੱਸਿਆ ਵੀ ਸਿੱਖਾਂ ਨੇ ਵਿਰੋਧ ਕੀਤਾ, ਵੀ ਕਿਸੇ ਕਾਰਨ ਕਰਕੇ ਬਾਹਰ ਜਾਣਾ, ਵੀ ਮੈਂ ਨਹੀਂ ਆ ਸਕਦਾ, ਤੁਸੀਂ ਬਦਲੋ। ਉਹਨਾਂ ਨੇ ਹਿੰਦੂ ਕਥਾਵਾਚਕ ਵੀ ਸੱਦੇ ਹੋਏ ਸੀ, ਅੱਜ ਜਿਹੜੀ ਗੁਰੂ ਮਾਂ ਸਤਪ੍ਰੀਤੀ ਹੈ ਉਹਨੂੰ ਵੀ ਸੱਦਿਆ ਹੋਇਆ ਸੀ, ਬੜਾ ਵੱਡਾ ਉਹਨਾਂ ਸਮਾਗਮ। ਮੈਂ ਉਹਨਾਂ ਤੋਂ ਮਾਫੀ ਮੰਗ ਲਈ। ਬਾਅਦ ਵਿੱਚ ਉਹ ਬੰਦੇ ਜਿਹੜੇ ਮੈਨੂੰ ਮਿਲੇ, ਮੈਂ ਕਿਹਾ ਯਾਰ ਆ ਕੇ ਬਹਿ ਕੇ ਇੱਕ ਵਾਰ ਵਿਚਾਰ ਕਰੋ। ਉਹ ਸੱਜਣੋ, ਤੁਸੀਂ ਕਹਿੰਦੇ ਹੋ ਮੰਦਰ ਵਿੱਚ katha ਗੁਰੂ ਦੀ ਨਹੀਂ ਹੋ ਸਕਦੀ, ਮੈਨੂੰ ਇਹ ਤਾਂ ਦੱਸ ਦਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਰਤੀ ਦਾ ਸ਼ਬਦ ਮੰਦਰ ਦੇ ਵਿੱਚ ਬਹਿ ਕੇ ਉਚਾਰਨ ਕੀਤਾ। ਜੇ ਅਸੀਂ ਲੋਕ ਉਦੋਂ ਇਦਾਂ ਦੇ ਹੁੰਦੇ ਤਾਂ ਉਦੋਂ ਗੁਰੂ ਨਾਨਕ ਨੂੰ ਵੀ ਤੁਸੀਂ ਕਹਿ ਦੇਣਾ ਸੀ ਮੰਦਰ 'ਚ ਕਿਉਂ ਗਏ। ਮੰਦਰ ਦੇ ਵਿੱਚ ਬਹਿ ਕੇ ਆਰਤੀ ਦਾ ਸ਼ਬਦ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਮੰਦਰ ਦੇ ਵਿੱਚ ਉਚਾਰਨ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੈ, 929 ਅੰਗ ਤੇ ਪਾਠ ਸ਼ੁਰੂ ਹੁੰਦਾ ਹੈ, 938 ਅੰਗ ਤੱਕ 9 ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਪਾਤਸ਼ਾਹ ਨੇ ਓੰਕਾਰ ਈਸ਼ਵਰ ਦੇ ਮੰਦਰ ਵਿੱਚ ਬਹਿ ਕੇ ਬਾਣੀ ਉਚਾਰੀ ਹੈ। ਉਹ ਪੂਰੀ ਦੀ ਪੂਰੀ ਬਾਣੀ ਮੰਦਰ ਦੇ ਵਿੱਚ ਬਹਿ ਕੇ ਉਚਾਰਨ ਹੋਈ ਹੈ, ਜਿਹਦਾ ਨਾਮ ਰੱਖਿਆ ਰਾਮ ਕਲੀ ਮਹੱਲਾ ਪਹਿਲਾ ਦੱਖਣੀ ਓੰਕਾਰ। ਓੰਕਾਰ ਈਸ਼ਵਰ ਦੇ ਮੰਦਰ ਵਿੱਚ ਉਚਾਰਨ ਕੀਤੀ, ਉਹ ਮੰਦਰ ਅੱਜ ਵੀ ਉੱਥੇ ਬਣਿਆ। ਅਸੀਂ ਇੰਨੀ ਸੌੜੀ ਸੋਚ ਨਾ ਕਰੀਏ ਵੀ ਸਾਡੇ ਵਿੱਚ ਕੋਈ ਸਮਾਏ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਦਾ ਮਤ ਤਾਂ ਬਹੁਤ ਵੱਡਾ ਹੈ, ਇਹ ਕੋਈ ਛੋਟਾ ਮਤ ਨਹੀਂ ਹੈ। ਸਾਧ ਸੰਗਤ, ਤੁਸੀਂ ਹੈਰਾਨ ਹੋਵੋਗੇ, ਇੱਕ ਬੰਦਗੀ ਵਾਲੇ ਮਹਾਂਪੁਰਸ਼ਾਂ ਕਿਹਾ, ਕਹਿੰਦੇ ਅਕਾਲ ਤਖਤ ਨੂੰ ਇੰਨਾ ਛੋਟਾ ਨਾ ਬਣਾਓ ਕਿ ਥੋੜੇ ਲੋਕਾਂ ਤੱਕ ਸੀਮਤ ਰਹਿ ਜਾਏ। ਇਸ ਤਖਤ ਦਾ ਨਾਮ ਅਕਾਲ ਤਖਤ ਹੈ। ਅਕਾਲ ਪੂਰੀ ਦੁਨੀਆ ਦਾ ਮਾਲਕ ਹੈ, ਪੂਰੀ ਦੁਨੀਆ ਦਾ ਤਖਤ ਹੈ। ਵਕਤ ਆਵੇ, ਸੋਝੀ ਹੋਵੇ, ਪੂਰੀ ਦੁਨੀਆ ਦੇ ਫੈਸਲੇ ਇੱਥੇ ਹੋਣਗੇ, ਪੂਰੀ ਦੁਨੀਆ ਦੇ। ਕਿਉਂਕਿ ਅਕਾਲ ਪੁਰਖ ਜਿਹੜਾ ਹੈ ਉਹ ਥੋੜੇ ਬੰਦਿਆਂ ਦਾ ਥੋੜੀ ਹੈ, ਉਹ ਤਾਂ ਸਾਰੀ ਸ੍ਰਿਸ਼ਟੀ ਪੂਰੀ ਦੁਨੀਆ ਦਾ ਹੈ। ਅਕਾਲ ਦਾ ਤਖਤ ਬਹੁਤ ਵੱਡਾ, ਪੂਰੀ ਦੁਨੀਆ ਦਾ ਤਖਤ ਹੈ। ਖੈਰ, ਆਪੋ ਆਪਣੀ ਸੋਚ ਵੱਡੀ ਹੋਵੇ, ਗੁਰੂ ਬਖਸ਼ਿਸ਼ ਕਿਰਪਾ ਕਰਨ ਅਸੀਂ ਸਮਝ ਸਕੀਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਪਤਾ ਲੱਗਾ ਤਖਤ ਤੇ ਬੈਠੇ। ਬਾਬਾ ਸ਼੍ਰੀ ਚੰਦ ਸਾਹਿਬ ਬੋਲੇ, ਕਹਿੰਦੇ ਚਲੋ ਵੀ ਜਾ ਕੇ ਵੇਖੀਏ। ਉਹ ਘੁੰਗਣੀਆਂ ਵੇਚਣ ਵਾਲਾ ਯਤੀਮ ਅਨਾਥ ਜਿਹਨੂੰ ਲੋਕ ਕਹਿੰਦੇ ਉਹ ਗੁਰੂ ਨਾਨਕ ਦੇ ਤਖਤ ਦਾ ਮਾਲਕ ਬਣ ਗਿਆ। ਕਿਹੜੀ ਗੱਲ ਹੈ ਉਹਦੇ ਵਿੱਚ ਕਿ ਉਹ ਗੁਰੂ ਨਾਨਕ ਦੇ ਐਡੇ ਵੱਡੇ ਤਖਤ ਦੇ ਮਾਲਕ ਹੋ ਗਏ? ਆ ਗਏ ਧੰਨ ਬਾਬਾ ਸ਼੍ਰੀ ਚੰਦ ਸਾਹਿਬ। ਕਹਿੰਦੇ ਨੇ ਦਰਬਾਰ ਸਜਿਆ, ਸ੍ਰੀ ਗੁਰੂ ਰਾਮਦਾਸ ਸਾਹਿਬ ਚੰਦਨ ਦੀ ਚੌਂਕੀ ਤੇ ਵਿਰਾਜਮਾਨ ਨੇ, ਕੀਰਤਨ ਹੋ ਰਿਹਾ ਹੈ, ਮਸਤ ਚਾਲ ਬਾਬਾ ਸ਼੍ਰੀ ਚੰਦ ਸਾਹਿਬ, ਵਿਰਧ ਸਰੀਰ, ਲੰਬੀਆਂ ਸੁਨਹਿਰੀ ਜਟਾਂ, ਆਪਣੇ ਸੇਵਕਾਂ ਨਾਲ ਆ ਕੇ ਸਿੱਧੇ ਸੰਗਤ ਵਿੱਚ ਪ੍ਰਵੇਸ਼ ਕਰ ਗਏ। ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਵੇਖਿਆ ਨਾ ਬਾਬਾ ਸ਼੍ਰੀ ਚੰਦ ਸਾਹਿਬ ਆ ਰਹੇ, ਧੰਨ ਗੁਰੂ ਰਾਮਦਾਸ ਜੀਆਂ ਨੇ ਬੜੇ ਅਦਬ ਨਾਲ ਹੱਥ ਜੋੜ ਕੇ ਜੀਓ ਆਇਆਂ ਕਹਿਣ ਲਈ ਉੱਠ ਕੇ ਖੜੇ ਹੋ ਗਏ। ਸੰਗਤ ਵੇਖਣ ਲੱਗ ਪਈ, ਐਡਾ ਵੀ ਕੌਣ ਆਇਆ ਕਿ ਗੁਰੂ ਰਾਮਦਾਸ ਜੀ ਉੱਠ ਕੇ ਖੜੇ ਹੋ ਗਏ।
ਐਡਾ ਵੱਡਾ ਕੌਣ ਆਇਆ ਕਿ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਖਲੋ ਗਏ। ਜਦੋਂ ਨਵੀਂ ਸੰਗਤ ਪੁੱਛਣ ਲੱਗੀ, ਇਹ ਕੌਣ ਹੈ ਜਟਾਧਾਰੀ, ਇਹ ਕੌਣ ਹੈ? ਤੇ ਸਾਧ ਸੰਗਤ ਬਾਬਾ ਬੁੱਢਾ ਸਾਹਿਬ ਵਰਗੇ ਸਿੱਖ ਮੌਜੂਦ ਸੀ, ਉਹਨੇ ਨਾਲ ਦੱਸਣਾ ਸ਼ੁਰੂ ਕੀਤਾ, ਇਹ ਬਾਬਾ ਸ਼੍ਰੀ ਚੰਦ ਜੀ ਆਏ ਆ, ਬਾਬਾ ਸ਼੍ਰੀ ਚੰਦ ਜੀ ਆਏ, ਇਹ ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਨੇ। ਸਾਰੀ ਸੰਗਤ ਵੀ ਅਦਬ ਨਾਲ ਹੱਥ ਜੋੜਨ ਲੱਗ ਪਈ। ਗੁਰੂ ਰਾਮਦਾਸ ਮਹਾਰਾਜ ਨੇ ਹੱਥ ਜੋੜੇ, ਸਭ ਨੇ ਅਦਬ ਸਤਿਕਾਰ ਕੀਤਾ ਔਰ ਸਾਹਮਣੇ ਆ ਕੇ ਖਲੋ ਗਏ ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਔਰ ਮੋਹਰੇ ਤਖਤ ਦੇ ਕੋਲ ਖੜੇ ਧੰਨ ਗੁਰੂ ਰਾਮਦਾਸ। ਹੁਣ ਬਾਬਾ ਸ਼੍ਰੀ ਚੰਦ ਸਾਹਿਬ ਦੀ ਉਮਰ ਵੱਡੀ ਹੈ ਗੁਰੂ ਰਾਮਦਾਸ ਮਹਾਰਾਜ ਨਾਲ, ਇਹ ਤੁਹਾਡੇ ਧਿਆਨ ਵਿੱਚ ਹੋਵੇ। ਉਮਰ ਵੱਡੀ ਬਾਬਾ ਸ਼੍ਰੀ ਚੰਦ ਸਾਹਿਬ ਦੀ, ਮਹਾਨ ਤਪਸਵੀ, ਗੁਰੂ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਸਾਹਿਬ ਫਿਰ ਗੁਰੂ ਰਾਮਦਾਸ ਮਹਾਰਾਜ ਨੂੰ ਬੋਲੇ। ਇਹ katha ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਲਿਖੀ ਹੈ। ਬਾਬਾ ਸ਼੍ਰੀ ਚੰਦ ਜੀ ਬੋਲੇ, ਕਹਿੰਦੇ ਤੂੰਈਓ ਗੁਰੂ ਰਾਮਦਾਸ ਹੈ। ਬੜੇ ਅਦਬ ਨਾਲ ਕਿਹਾ, ਤੂੰਈਓ ਗੁਰੂ ਰਾਮਦਾਸ ਹੈ। ਮੋਹਰੇ ਅਦਬ ਨਾਲ ਹੱਥ ਜੋੜ ਕੇ ਕਿਹਾ, ਜੀ ਮੈਨੂੰ ਹੀ ਗੁਰੂ ਰਾਮਦਾਸ ਕਹਿੰਦੇ ਨੇ। ਗੁਰੂ ਨਾਨਕ ਦੇ ਘਰ ਦਾ ਚਾਕਰ ਮਈਓ ਗੁਰੂ ਰਾਮਦਾਸ ਹੈ। ਗੁਰੂ ਨਾਨਕ ਦੇ ਘਰ ਦਾ ਕੀੜੇ ਤੋਂ ਥਾਪੀ ਹੋਈ ਪਾਤਸ਼ਾਹੀ ਮਈਓ ਗੁਰੂ ਰਾਮਦਾਸ ਹਾਂ। ਜਦੋਂ ਇੰਨੀ ਗੱਲ ਕਹੀ, ਮੋਹਰਿਓਂ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਬੋਲੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ, ਕਹਿੰਦੇ ਪੁਰਖਾ ਦਾੜਾ ਕੈਸ ਵਧਾਇਓ, ਐਡਾ ਲੰਬਾ ਦਾੜਾ ਵਧਾਇਆ ਹੋਇਆ ਵੇ ਕਿਉਂ, ਕਾਹਦੇ ਵਾਸਤੇ? ਵੇਖਣਾ ਸੀ ਕਿ ਗੁਰੂ ਕਿਵੇਂ ਬਣ ਗਏ। ਐਡਾ ਲੰਬਾ ਦਾੜਾ ਵਧਾਇਆ ਕਾਹਦੇ ਵਾਸਤੇ? ਸ੍ਰੀ ਗੁਰੂ ਰਾਮਦਾਸ ਮਹਾਰਾਜ ਜਵਾਬ ਦਿੰਦੇ, ਕਹਿੰਦੇ ਜੀ ਤੁਹਾਡੇ ਵਰਗੇ ਬੰਦਗੀ ਵਾਲੇ ਸਾਧੂਆਂ ਦੇ ਚਰਨ ਝਾੜਨ ਵਾਸਤੇ। ਕੇਸਾਂ ਦਾ ਭਾਵੇਂ ਗੁਰਮਤ ਵਿੱਚ ਬਹੁਤ ਜ਼ਿਆਦਾ ਅਦਬ ਹੈ, ਪਰ ਜਦੋਂ ਗੱਲ ਨਾਮ ਜਪਣ ਬੰਦਗੀ ਦੀ ਆਈ, ਉਦੋਂ ਬਾਣੀ ਨੇ ਕਿਹਾ ਕੇਸਾਂ ਕਾ ਕਰ ਚਵਰ ਢਲਾਵਾ। ਬੰਦਗੀ ਵਾਲਿਆਂ ਤੇ ਕੇਸਾਂ ਦਾ ਚੌਰ ਝੱਲਣ ਦੀ ਵੀ ਨਿਮਰਤਾ ਆ। ਅੱਖਾਂ ਦੇ ਇਹਨਾਂ ਭਵਣੀਆਂ ਵਾਲਾਂ ਨਾਲ ਉਹਦੇ ਚਰਨ ਸਾਫ਼ ਕਰਾਂ ਜਿਹੜਾ ਬੰਦਗੀ ਵਾਲਾ ਹੋਵੇ। ਅੱਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਜੋ ਬਚਨ ਕਹੇ ਉਹ ਸੁਣਿਓ, ਮੈਂ ਤੁਹਾਨੂੰ ਉਹ ਪੰਕਤੀਆਂ ਸੁਣਾਵਾਂ, katha ਨੂੰ ਨੇੜੇ ਕਰੀਏ। ਸ੍ਰੀ ਮਹਾਨ ਭਾਈ ਸਾਹਿਬ ਭਾਈ ਸੰਤੋਖ ਸਿੰਘ ਹੋਰਾਂ ਇਹ ਪੂਰਾ ਪ੍ਰਸੰਗ ਲਿਖਿਆ। ਕਹਿੰਦੇ ਜਦੋਂ ਬਾਬਾ ਸ਼੍ਰੀ ਚੰਦ ਜੀ ਆਏ, ਆਉਂਦਿਆਂ ਫਿਰ ਸ਼੍ਰੀ ਚੰਦ ਤਵ ਗਿਰਾ ਉਚਾਰੀ। ਗਿਰਾ ਉਚਾਰੀ ਦਾ ਅਰਥ ਮਿੱਠੇ ਬੋਲ ਵਿੱਚ ਬੋਲੇ, ਜ਼ੁਬਾਨ ਤੋਂ ਮਿੱਠੇ ਬੋਲਾਂ ਚ ਬੋਲੇ। ਕੀ ਬੋਲੇ? ਕਹਿੰਦੇ ਸ਼੍ਰੀ ਚੰਦ ਤਵ ਗਿਰਾ ਉਚਾਰੀ, ਕਾਹੇ ਵਧਾਇਓ ਦਾੜੀ ਭਾਰੀ। ਮੋਹਰਿਓ ਹੁਣ ਧੰਨ ਗੁਰੂ ਰਾਮਦਾਸ ਜੀ ਬੋਲੇ, ਰਾਮਦਾਸ ਗੁਰ ਨਿਮਰ ਵੈ ਕੇ ਬੜੀ ਨਿਮਰਤਾ ਨਾਲ। ਰਾਮਦਾਸ ਗੁਰ ਨਿਮਰ ਹਵੈ ਕੈ, ਕਹੋ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੋਛਨੇ ਕਾਰਣ, ਇਮ ਕੈ ਲੱਗੇ ਚਰਨ ਤੇ ਝਾੜਨ। ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਵਾਸਤੇ। ਜਦੋਂ ਇੰਨੀ ਗੱਲ ਕਹੀ, ਬਾਬਾ ਸ਼੍ਰੀ ਚੰਦ ਸਾਹਿਬ ਦੀਆਂ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਬਾਬੇ ਸ਼੍ਰੀ ਚੰਦ ਦਾ ਦਿਲ ਫਿਸ ਗਿਆ, ਹਿਰਦਾ ਵਿਰਾਗ ਨਾਲ ਭਰਿਆ, ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਵੀ ਲੰਬੇ ਹੱਥ ਜੁੜ ਗਏ ਤੇ ਇੱਕ ਗੱਲ ਫਿਰ ਬਾਬਾ ਸ਼੍ਰੀ ਚੰਦ ਨੇ ਕਹੀ, ਗੁਰੂ ਰਾਮਦਾਸ ਅਸੀਂ ਵੇਖਣ ਆਏ ਸੀ, ਓਏ ਘੁੰਗਣੀਆਂ ਵੇਚਣ ਵਾਲਾ ਜਿਹਨੂੰ ਲੋਕ ਯਤੀਮ ਅਨਾਥ ਕਹਿੰਦੇ ਹੋਣ, ਗੁਰੂ ਨਾਨਕ ਦੇ ਤਖਤ ਦਾ ਮਾਲਕ ਕਿਵੇਂ ਬਣ ਗਿਆ? ਕਹਿੰਦੇ ਅੱਜ ਤੁਹਾਨੂੰ ਵੇਖ ਕੇ ਪਤਾ ਲੱਗਾ ਗੁਰੂ ਰਾਮਦਾਸ, ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਸੇਵਾ ਕਰਕੇ ਗੁਰੂ ਅੰਗਦ ਸਾਹਿਬ ਲੈ ਗਏ ਤੇ ਨਿਮਰਤਾ ਕਰਕੇ ਗੁਰੂ ਨਾਨਕ ਦੀ ਗੱਦੀ ਤੁਸੀਂ ਲੈ ਗਏ। ਸਾਧ ਸੰਗਤ, ਅਗਲੀ ਗੱਲ ਸੁਣਿਓ। ਕਹਿੰਦੇ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਕਹਿੰਦੇ ਜਿਹੜੀ ਮਾੜੀ ਮੋਟੀ ਮੇਰੇ ਕੋਲ ਸੀ ਨਾ ਗੁਰੂ ਰਾਮਦਾਸ, ਅੱਜ ਤੁਹਾਡੀ ਨਿਮਰਤਾ ਨੇ ਉਹ ਵੀ ਲੁੱਟ ਲਿਆ ਮੇਰਾ ਸਭ ਕੁਝ। ਨਿਮਰਤਾ ਸਭ ਕੁਝ ਲੁੱਟ ਕੇ ਲੈ ਜਾਂਦੀ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਬਚਨ ਸੁਣ ਕੇ ਹੁਣ ਬਾਬਾ ਸ਼੍ਰੀ ਚੰਦ ਜੀ ਖੁਸ਼ ਹੋ ਕੇ ਬੋਲੇ, ਕਹਿੰਦੇ ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਖੁਸ਼ ਹੋ ਕੇ ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸੀ ਤੌਰ ਘਰ ਲੁਟਿਓ ਹਮਾਰਾ, ਜੋ ਬਾਕੀ ਥੀ ਕੁਛ ਮੋਹ ਮੈਂ ਸੋ ਵੀ ਛੀਨ ਲਈ ਸਭ ਤੋਨੇ। ਜਿਹੜੀ ਕੋਈ ਸੀ ਮੇਰੇ ਕੋਲ ਉਹ ਵੀ ਅੱਜ ਸਭ ਕੁਝ ਤੁਸੀਂ ਖੋਹ ਲਿਆ ਗੁਰੂ ਰਾਮਦਾਸ। ਅਗਲੀ ਗੱਲ ਫਿਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਨੇ ਕਹੀ, ਗੁਰੂ ਰਾਮਦਾਸ ਤੂੰ ਧੰਨ ਧੰਨ, ਜਿਸ ਜਗ੍ਹਾ ਤੇ ਤੁਸੀਂ ਰਹਿੰਦੇ ਹੋ ਜਗ੍ਹਾ ਧੰਨ ਧੰਨ, ਤੇ ਜਿਸ ਸਰਵਰ ਦੇ ਕੰਢੇ ਬੈਠੇ ਹੋ ਜਾਂ ਵਕਤ ਆਏਗਾ ਵੱਡੇ ਤੋਂ ਵੱਡਾ ਪਾਪੀ ਵੀ ਆ ਜਾਏ, ਗੁਰੂ ਰਾਮਦਾਸ ਤੇਰੇ ਸਰੋਵਰ ਵਿੱਚ ਨਹਾ ਕੇ ਵੱਡੇ ਤੋਂ ਵੱਡੇ ਪਾਪੀ ਦਾ ਵੀ ਉਧਾਰ ਹੋ ਜਾਏਗਾ। ਸ਼੍ਰੀ ਚੰਦ ਖੁਸ਼ ਹੋਏ ਉਚਾਰਾ, ਇਸੀ ਤੌਰ ਕਰ ਲੁਟਿਓ ਹਮਾਰਾ, ਜੋ ਬਾਕੀ ਥੀ ਕੁਛ ਮੋਹ ਮੈਂ ਸੋ ਵੀ ਛੀਨ ਲਈ ਸਭ ਤੋਨੇ। ਫਿਰ ਕੀ ਬੋਲੇ? ਕਹਿੰਦੇ ਹੇ ਗੁਰੂ ਰਾਮਦਾਸ, ਤੁਮਰੀ ਮਹਿਮਾ ਅਧਿਕ ਹੈ, ਕਹੀਐ ਕਾਹੇ ਬਣਾਏ, ਤੁਮਰੇ ਸਰ ਮੈਂ ਜੋ ਮਝ ਹੈ ਪਾਪੀ ਵੀ ਗਤ ਪਾਹੇ। ਜਿਹੜਾ ਤੇਰੇ ਸਰੋਵਰ ਵਿੱਚ ਇਸ਼ਨਾਨ ਕਰ ਲਏਗਾ, ਵੱਡੇ ਤੋਂ ਵੱਡੇ ਪਾਪੀ ਦਾ ਵੀ ਪਾਪ ਦੂਰ ਹੋ ਜਾਏਗਾ। ਸਾਧ ਸੰਗਤ, ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਸੱਚਮੁੱਚ ਉਹ ਘਰ ਐਸਾ ਘਰ ਹੈ ਜਿੱਥੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੁੰਦਾ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਵਡਿਆਈ ਹੈ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋਂ ਪੁਰਖ ਵਿਧਾਤੇ ਤਾ ਤੂੰ ਸੋਹਿਆ। ਵਸਤੀ ਸਦਨਾ ਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਏ ਨਾਈਐ ਰਾਮਦਾਸ ਸਰ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਦੇਖੋ, ਇਹ ਦਿਹਾੜੇ ਮਨਾਏ ਤਾਂ ਸਫਲ ਨੇ। ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਤਿਲਕਦਾਸ ਜੀ ਜੋ ਇਸ ਸਥਾਨ ਤੇ ਹੁਣ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ। ਸਾਧ ਸੰਗਤ, ਮੈਂ ਪਹਿਲਾਂ ਹੀ ਬੇਨਤੀ ਕਹੀ ਆ, ਉਹ ਅਸਥਾਨ ਤੇ ਬਰਕਤਾਂ ਰਹਿੰਦੀਆਂ ਨੇ ਔਰ ਸਦੀਆਂ ਤੱਕ ਦੁਨੀਆ ਖਾਂਦੀ ਹੈ, ਬਰਕਤ ਨਹੀਂ ਮੁੱਕਦੀ। ਤਿੰਨ ਕੀ ਬਰਕਤ ਖਾਹੇ ਅਸੰਖ ਕਰੋੜੇ, ਜੋ ਮਨ ਚਿਤ ਇੱਕ ਅਰਾਧ ਦੇ, ਤਿੰਨ ਕੀ ਬਰਕਤ ਖਾਹੇ ਅਸੰਖ ਕਰੋੜੇ। ਅਸੰਖਾਂ ਕਰੋੜਾਂ ਲੋਕ ਬਰਕਤ ਖਾਂਦੇ ਨੇ, ਸਦੀਆਂ ਤੱਕ ਬਰਕਤ ਨਹੀਂ ਮੁੱਕਦੀ। ਇਹ ਧਰਤੀ ਤੇ ਉਹ ਬਰਕਤ ਬਾਬਾ ਸ਼੍ਰੀ ਚੰਦ ਸਾਹਿਬ ਛੱਡ ਗਏ ਨੇ ਔਰ ਬਾਬਾ ਜੀ ਸੇਵਾ ਕਰ ਰਹੇ ਨੇ ਸੰਗਤ ਦੀ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਗੁਰਮਤਿ ਦੀ ਸੋਝੀ ਵਿੱਚ ਰਹਿ ਕੇ ਆਪਾਂ ਇਸ ਜਨਮ ਵਿੱਚ ਗੁਰੂ ਦੀ ਮੱਤ ਸਿੱਖ ਸਕੀਏ। ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ, ਜਿੰਨੇ ਆਏ ਹੋ, ਕੱਲੀਆਂ ਆਈਸਕ੍ਰੀਮਾਂ ਖਾ ਕੇ ਨਾ ਬਾਹਰੋਂ ਮੁੜ ਜਿਓ। ਬਹੁਤ ਲੰਗਰ ਲੱਗੇ ਨੇ, ਜੂਸ ਦੇ ਲੰਗਰ ਅਲੱਗ ਲੱਗੇ ਨੇ, ਫਰੂਟ ਦੇ ਲੰਗਰ ਅਲੱਗ ਲੱਗੇ ਨੇ, ਆਈਸਕ੍ਰੀਮਾਂ ਦੇ ਅਲੱਗ ਲੱਗੇ ਨੇ। ਉਹ ਪਕੌੜੇ ਖਾ ਕੇ, ਆਈਸਕ੍ਰੀਮਾਂ ਖਾ ਕੇ ਨਾ ਮੁੜ ਜਿਓ। ਇਸ ਬਰਕਤ ਵਾਲੀ ਧਰਤੀ ਤੇ ਆਏ ਹੋ, ਅੱਜ ਮੰਗ ਕੇ ਜਾਇਓ। ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਤੁਹਾਡਾ ਜਨਮ ਦਿਹਾੜਾ ਹੈ। ਜੇ ਕਿਸੇ ਦੁਨਿਆਵੀ ਬੰਦੇ ਦਾ ਵੀ ਜਨਮ ਦਿਨ ਹੋਵੇ, ਉਹ ਵੀ ਆਇਆਂ ਨੂੰ ਕੁਝ ਨਾ ਕੁਝ ਦੇ ਕੇ ਤੋਰਦਾ। ਅੱਜ ਦੁਨਿਆਵੀ ਚੀਜ਼ਾਂ ਨਾ ਮੰਗੀਏ, ਮੰਗ ਲਿਓ ਸਾਡੀ ਬੰਦਗੀ ਵਿੱਚ ਕਿਰਪਾ ਕਰ ਦਿਓ, ਅਸੀਂ ਨਾਮ ਜਪਣ ਲੱਗ ਜਾਈਏ। ਜਿਹਦਾ ਜਪਜੀ ਸਾਹਿਬ ਦਾ ਨਾ ਕਿਰਪਾ ਕਰਿਓ, ਉਹਦਾ ਜਪਜੀ ਸਾਹਿਬ ਦਾ ਜਾਪ ਬਣ ਜਾਏ। ਆਪੋ ਆਪਣੇ ਘਰਾਂ ਵਿੱਚ ਨਿਤਨੇਮ ਕਰੋ, ਬਾਣੀ ਪੜੋ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਇੰਨੀ ਕੁ ਗੱਲ ਯਾਦ ਰੱਖ ਲਿਓ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ ਤੁਹਾਡੀ, ਉੱਠਦਿਆਂ ਸਾਰ ਆਪਣੇ ਮੰਜੇ ਬੈੱਡ ਤੇ ਬਹਿ ਕੇ 2-4 ਮਿੰਟ ਜ਼ਰੂਰ ਧਿਆਨ ਧਰ ਲਿਆ ਕਰੋ, ਸਤਨਾਮ ਸ੍ਰੀ waheguru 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 waheguru. ਤੁਹਾਡੇ ਘਰ ਚੋਂ ਸਵੇਰੇ ਆਵਾਜ਼ ਆਵੇ waheguru ਦੀ, ਮੇਰਾ ਵਿਸ਼ਵਾਸ ਹੈ ਤੁਹਾਡੇ ਘਰ ਦਾ ਐਨਵਾਇਰਮੈਂਟ ਚੇਂਜ ਹੋ ਜਾਏਗਾ, ਤੁਹਾਡੇ ਘਰ ਦਾ ਸਾਧ ਸੰਗਤ ਵਾਤਾਵਰਣ ਬਦਲਣਾ ਸ਼ੁਰੂ ਹੋ ਜਾਏਗਾ ਔਰ ਉਸ ਨਾਮ ਦਾ ਅਸਰ ਘਰ ਵਿੱਚ ਰਹਿਣ ਵਾਲੇ ਜੀਆਂ ਤੇ ਹੋ ਜਾਏਗਾ। ਮੈਨੂੰ ਕਈ ਵਾਰ ਸਵਾਲ ਕਰ ਦਿੰਦੇ, 2 ਮਿੰਟ ਜਪਣ ਨਾਲ ਕੀ ਹੁੰਦਾ ਹੈ, 4 ਮਿੰਟ ਜਪਣ ਨਾਲ ਕੀ ਹੁੰਦਾ ਹੈ? ਭਾਈ ਇੱਕ ਸਿੱਧੀ ਜਿਹੀ ਉਦਾਹਰਨ ਹੈ, ਮੈਂ ਤਾਂ ਪਿੰਡਾਂ ਨਾਲ ਜੁੜ ਕੇ katha ਕਰਨਾ, ਕਿਉਂ ਅਸੀਂ ਪਿੰਡਾਂ ਵਾਲੇ ਹਾਂ।
ਇੱਕ ਚਮਚਾ ਦਹੀਂ ਦਾ ਬੀਬੀਆਂ ਕੌਲੀ 'ਚ ਪਾ ਕੇ ਫਰਿੱਜ 'ਚ ਰੱਖ ਲੈਂਦੀਆਂ, ਉਹਨੂੰ ਕਹਿੰਦੀਆਂ ਨਹੀਂ ਜਾਗ ਰੱਖ ਲਾ ਪੁੱਤ ਕੱਢ ਕੇ। ਉਹ ਇੱਕ ਚਮਚਾ ਦਹੀਂ ਦਾ ਕੀ ਹੁੰਦਾ? ਜਾਗ। ਜਾਗ ਹੀ ਹੁੰਦਾ ਨਾ, ਸਾਡੇ ਤਾਂ ਜਾਗ ਕਹਿੰਦੇ, ਤੁਹਾਡੇ ਇਲਾਕੇ 'ਚ ਕੀ ਕਹਿੰਦੇ? ਜਾਗ ਹੀ ਕਹਿੰਦੇ ਬੀਬੀ। ਜਾਗ ਰੱਖ ਲੈਂਦੇ ਇੱਕ ਚਮਚਾ, 4 ਕਿਲੋ ਦੁੱਧ ਵਿੱਚ ਇੱਕ ਚਮਚਾ ਦਹੀਂ ਦਾ ਜਾਗ ਪਾ ਦਿਓ, ਸਵੇਰੇ 4 ਕਿਲੋ ਦੁੱਧ ਵੀ ਦਹੀਂ ਬਣ ਜਾਂਦਾ। ਉਹ ਜੇ ਇੱਕ ਚਮਚਾ ਦਹੀਂ ਦਾ ਜਾਗ ਪਾ ਕੇ 4 ਕਿਲੋ ਦੁੱਧ ਦਹੀਂ ਹੋ ਸਕਦਾ। ਮੇਰਾ ਵਿਸ਼ਵਾਸ ਹੈ 4 ਮਿੰਟ waheguru waheguru ਕਰ ਲਓ, ਤੁਹਾਡੇ ਘਰ 'ਚ ਜਾਗ ਲੱਗ ਸਕਦਾ। ਸ਼ਬਦ ਨਾਲ ਜਾਗ ਲੱਗਣਾ। 2-4 ਮਿੰਟ ਸਵੇਰੇ ਉੱਠ ਕੇ waheguru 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 ਕਰ ਲਓ, ਜਾਗ ਲੱਗ ਜਾਣਾ ਘਰ 'ਚ। ਪਾਤਸ਼ਾਹ ਕਿਰਪਾ ਕਰਨ, ਤੁਸੀਂ ਵੀ ਕਰਿਓ, ਮੈਂ ਵੀ ਕਰ ਸਕਾਂ। ਆਓ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਪਾਤਸ਼ਾਹ ਆਪੇ ਹੀ ਜਪਾ ਲਿਓ। ਇੱਕ ਵਾਰ ਸਾਰੀ ਸੰਗਤ ਗੁਰੂ ਅੱਗੇ ਕਿਉ ਪਾਤਸ਼ਾਹ ਆਪਣਾ ਨਾਮ ਜਪਾਇਓ। ਭਾਈ ਜਪ ਲਓਗੇ ਸਵੇਰੇ ਉੱਠ ਕੇ? ਬੀਬੀ ਉਹ ਨੀਂਦ ਚੋਂ ਜਾਗ ਖੁੱਲੀ, waheguru ਕਹਿ ਲਓਗੇ? ਆਈਸਕਰੀਮਾਂ ਖਾ ਕੇ ਤੇ ਨਹੀਂ ਮੁੜ ਜਾਓਗੇ? ਫਿਰ ਤਾਂ ਬਾਬਾ ਜੀ ਦਾ ਜੱਗ ਕੀਤਾ ਸਫਲ ਹੈ, ਬਹੁਤ ਵੱਡਾ ਜੱਗ ਹੈ। ਅੱਛਾ, ਹੱਥ ਖੜੇ ਕਰਕੇ ਜੈਕਾਰਾ ਛੱਡੋ, ਸਵੇਰੇ ਉੱਠ ਕੇ waheguru ਕਵਾਂਗੇ ਆਪਾਂ ਸਾਰੇ। ਜਦੋਂ ਨੀਂਦ ਚੋਂ ਜਾਗ ਖੁੱਲੀ, ਸਤਨਾਮ waheguru. ਬਸ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਆਪਾਂ ਗੁਰੂ ਕੋਲੋਂ ਮੰਗ ਲਈਏ, ਮਹਾਰਾਜ ਕਿਰਪਾ ਕਰੋ, ਝੋਲੀ ਵਿੱਚ ਨਾਮ ਪਾਓ, ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰੀਆਂ ਸੰਗਤਾਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਮਹਾਂਪੁਰਸ਼ਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਹੁਕਮ ਤੁਹਾਡਾ ਮੇਰੇ ਤੱਕ ਪਹੁੰਚਾਇਆ, ਤੁਹਾਡੇ ਦਰਸ਼ਨ ਕਰਵਾਏ ਨੇ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜੋ ਤਰੁੱਠ ਕੇ ਬਖਸ਼ਿਸ਼ਾਂ ਕਰਦੇ ਨੇ। ਇੱਕ ਵਾਰ ਫਿਰ ਮਿਲ ਕੇ ਪਿਆਰ ਨਾਲ ਕਹੋ, ਕਿਉਂਕਿ ਬੰਦਗੀ ਵਾਲੇ ਆਪ ਵੀ ਧੰਨ ਧੰਨ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਪੁਏ ਭਾਰ ਥੀਏ। ਅੱਗੇ ਲਿਖਿਆ ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ। ਤੇ ਧੰਨ ਪਤਾ ਕੌਣ ਹੈ? ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਬਾਬਾ ਸ਼੍ਰੀ ਚੰਦ ਸਾਹਿਬ ਵੀ ਧੰਨ ਧੰਨ, ਜਨਮ ਦੇਣ ਵਾਲੀ ਮਾਤਾ ਮਾਤਾ ਸੁਲੱਖਣੀ ਜੀ ਵੀ ਧੰਨ ਧੰਨ, ਤੇ ਮੇਰਾ ਗੁਰੂ ਨਾਨਕ ਤਾਂ ਹੈ ਹੀ ਧੰਨ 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 ਗੁਰੂ ਨਾਨਕ। ਸਾਧ ਸੰਗਤ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਆਓ ਗੁਰੂ ਨਾਨਕ ਸਾਹਿਬ ਦੀ ਵਡਿਆਈ ਚ ਕਹੋ, ਫਿਰ ਸਮਾਪਤੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਬਖਸ਼ਿਸ਼ ਕਰਨ, ਆਪਾਂ ਨਾਮ ਸੇਵਾ ਸਿਮਰਨ ਨਾਲ ਜੁੜੀਏ। ਮਹਾਂਪੁਰਸ਼ ਬਹੁਤ ਵੱਡੀ ਸੇਵਾ ਕਰਾਉਂਦੇ ਨੇ, ਉਸ ਸੇਵਾ ਵਿੱਚ ਜੁੜ ਕੇ ਇਹ ਜੀਵਨ ਜਨਮ ਸਫਲ ਹੋਵੇ। ਮਿਲ ਕੇ ਪਿਆਰ ਨਾਲ ਸਾਰੇ ਕਹੋ,
ਕੋਈ ਨਾਉ ਨਾ ਜਾਣੇ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨਾ ਜਾਣੈ, ਕਹੋ ਨਾਨਕ।